ਮਿੱਤਰੋ, ਦੋ ਕਬੂਤਰ اپنے اڈ گئے سی تھلوں، تے اوہناں چوں اک تے شاماں پے گئیاں، ہنیرا ہون والا وا، ہور 20 ਮਿੰਟاں تک ہنیرا ہو جانا۔ اک بیٹھ گیا تے اک بس تقریباً بڑا ای اچا وا، یعنی کہ 2-2.5 ਟਾਵਰ ہوؤگا، تے اوہدا اوکھا ای لگن ڈیا آپاں نوں۔ مینوں نئیں لگدا وی اوہ بہوگی۔ اگے وی اوہ کبوتری رات رہی آ اک دو واری۔ آہ تہانوں دکھدی ہووے جے ماڑی موٹی تے میں دکھاؤنا تہانوں۔ ایہدے وچ نئیں دکھنی۔ اگے وی اوہ اک دو واری رات رہی آ تے مینوں لگدا وا وی ایرکی وی ہن رات رہوگی۔ باقی لائٹ لوٹ جگاؤن لگے آں تے ماحول چال آہو ای آ۔ اج پاکستان وی بازی اڈی سی تے کبوتر کوئی نئیں آیا پاکستان دا۔ اک اوہ بچہ آ کے کسے دا بیٹھا ہونے تے ماحول چال ایہدا ویہنے کی بندا۔ ایہہ او ہو ہو ہو، اچھا جی، یہ تو سیدھا ہی نکل گئے۔ اوہو، ٹھاپے۔ ایہہ تے تھلے بہہ لگا وا۔ لو جی، ایہہ حالت صورت، پتا نئیں کدھر نوں نکل گیا ایہہ۔ اوتھوں اگے نئیں نکلیا جے کوٹھی تے۔ چلو کوئی نئیں، ویہنے لاؤنے ایہدا ماحول چال۔ ایہہ اصل چ نا بچہ اوہ ویر دا وا، سامنے جیہڑا جال نئیں لگا اوہ، تے اوہ ویر دا، اوہدے سویر دے نا اڈے سی بچے تے اوہ ایدھر اودھر ایداں بہندے پھردے آ تے اوہ ویر دا ایہہ بچہ۔ تے مینوں نئیں پتا لگا سی وی ایتھے بیٹھا لاگے۔ اسیں اپنی کبوتری ویکھن ڈئے اتے تے اوہ ایتھے لاگے کتے بہہ گیا ہونا فیر۔ تے کوئی چکر نئیں، ماحول چال ایہو ای آ۔ باقی کبوتری اپنی رہ لگی رات۔ شو کراؤنا جے تہانوں ماڑی موٹی دکھی تے ویکھیو۔ ہن تے مینوں وی نئیں وکھن ڈئی اے۔ لائٹ لوٹ جگاؤنے آں اتے فیر شاید۔ آہ دکھن ڈئی اے۔ فون وچ نئیں دکھنی اے۔ آہ ویکھو جے دکھ جے تے۔ اوکھا کم، اوکھا، اوکھا، نئیں وکھنی۔ چلو تھوڑی نیویں آؤندی اے، فیر تہانوں شو کراؤنے آں۔ 44 منٹ ہو گئے آ، بس 20-25 منٹاں تک ہنیرا ہو جانا جے۔ آ گئی جی اتے۔ نئیں۔ اوکھا ای آ۔
ਆਹ ਆਉਂਦੀ ਪਈ ਏ। ਆ ਜੇ, ਹੋ ਜਾ ਕਲੀਅਰ। ਨਹੀਂ ਹੁੰਦੀ ਪਈ, ਕਲੀਅਰ ਨਹੀਂ ਹੁੰਦੀ ਪਈ। ਚਲੋ ਥੋੜ੍ਹੀ ਨੀਵੀਂ ਆਊਗੀ, ਫੇਰ ਤੁਹਾਨੂੰ ਦਿਖਾਉਣਾ ਵਾਂ। ਬਾਕੀ ਉਹਦੇ ਵੀਰ ਦੇ ਦੋ ਬੱਚੇ ਸਵੇਰ ਦੇ ਹੀ ਉੱਡੇ ਸੀ। ਇੱਕ ਤੇ ਆਹ ਥੱਲੇ ਡਿੱਗਦਾ ਫਿਰਦਾ ਤੁਹਾਨੂੰ ਦਿਖਾਇਆ ਮੈਂ, ਇੱਕ ਬੱਚਾ ਉਹਦਾ ਲਾਪਤਾ ਵਾ, ਉਹ ਨਹੀਂ ਹਲੇ ਆਇਆ ਜੇ। ਤੇ ਬਾਕੀ ਵੇਖੋ ਕੀ ਮਾਹੌਲ ਚਾਲ ਬਣਦਾ। ਇਹ ਵੀ ਕਬੂਤਰੀ ਜਿਹੜੀ ਉੱਡਣ ਡਈ ਨਾ, ਇਹ ਵੀ ਆਪਾਂ ਫੜੀ ਸੀ ਕਬੂਤਰੀ, ਬਟੇਰਿਆਂ ਚੋਂ ਕਰਾਸ ਆ। ਤੇ ਹੈ ਅੱਖ ਜਾਣੀ ਕਿ ਬਟੇਰਿਆਂ 'ਚ ਕਿਸੇ ਨੇ ਜਾਂ ਤੇ ਕਸੂਰੀ ਕਬੂਤਰ ਲਾ ਕੇ ਕਢਾਈ ਆ ਤੇ ਜਾਂ ਕੋਈ ਡੱਬ ਵਾਲਾ ਕਬੂਤਰ ਲਾ ਕੇ ਕਢਾਈ ਆ। ਕੋਈ ਨਹੀਂ, ਤੁਹਾਨੂੰ ਸ਼ੌਂਕ ਕਰਾਊਂਗਾ ਮੈਂ ਜੇ ਆ ਗਈ ਹੁਣੇ। ਤੇ ਬਾਕੀ ਮੈਨੂੰ ਲੱਗਦਾ ਨਹੀਂ ਆ ਵੀ ਇਹ ਬੈਠੂਗੀ, ਜੇਹੜੇ ਹਾਲਾਤ ਨਾਲ ਉੱਡਣ ਡਈ ਆ। ਪੰਛੀ ਪੁੰਛੀ ਵੇਖੋ ਜਾ ਰਹੇ ਆ। ਆਹ ਉਹਦਾ ਬੱਚਾ ਆ ਗਿਆ ਜੀ, ਉਹ ਵੀਰ ਦਾ। ਉਹ ਵੇਖ ਲਓ ਬੈਠਣ ਡਿਆ ਜੀ। ਇਹ ਉਹ ਬਹਿ ਗਿਆ ਜੀ। ਇਹ ਲਓ ਜੀ, ਉਹ ਬੈਠ ਗਿਆ ਜੀ ਵੀਰ ਦਾ ਬੱਚਾ। ਉਹਦਾ ਤੇ ਬਹਿ ਗਿਆ ਤੇ ਆਪਣੀ ਨਹੀਂ ਬਹਿਣੀ ਕਬੂਤਰੀ, ਆਪਣਾ ਔਖਾ ਕੰਮ ਆ। ਆਹ ਫਿਰਦੀ ਜੇ। ਤਕਰੀਬਨ ਦੋ ਕੁ ਟਾਵਰ, 2-2.5 ਟਾਵਰ ਉੱਚੀ ਆ, ਢਾਈ ਕੁ ਟਾਵਰ ਲਾ ਲਓ ਉੱਚੀ ਆ। ਉਹਨੇ ਲਾਈਟਾਂ ਲੂਟਾਂ ਜਗਾਤੀਆਂ ਵਾ, ਆਪਾਂ ਵੀ ਲਾਈਟਾਂ ਲੂਟਾਂ ਜਗਾਨੇ ਆਂ ਤੇ ਲਾਉਨੇ ਹਿਸਾਬ ਕਿਤਾਬ ਕੋਈ। ਚਲੋ ਥੋੜ੍ਹੀ ਨੀਵੀਂ ਆਉਂਦੀ ਏ, ਫਿਰ ਕੰਟੀਨਿਊ ਕਰਦਾ ਵੀਡੀਓ ਮੈਂ। ਇੱਦਾਂ ਵੀਡੀਓ ਲੰਮੀ ਹੋਈ ਜਾਂਦੀ ਏ। ਓਨਾ ਚਿਰ ਆਹ ਟੈਡੀ ਦਾ ਸ਼ੌਂਕ ਕਰੋ। ਜੀ, ਕੀ ਹਾਲ ਚਾਲ ਮੇਰੇ ਵੀਰਾਂ ਦਾ? ਲਓ ਜੀ, ਜਿਹੜੀ ਕਬੂਤਰੀ ਰਾਤ ਰਹਿ ਗਈ ਸੀ ਸਾਡੀ ਕੱਲ੍ਹ, ਤੇ ਉਹ ਕਬੂਤਰੀ ਹੁਣ ਟਾਈਮ ਹੋ ਗਿਆ ਜੇ 10:37 ਤੇ ਹੁਣ ਕਬੂਤਰੀ ਉੱਪਰੋਂ ਲੱਥਣ ਡਈ ਜੇ। ਹਲੇ ਬਹੁਤ ਉੱਚੀ ਆ ਤੇ ਥੋੜ੍ਹੀ ਨੀਵੀਂ ਆਉਂਦੀ ਆ ਤੇ ਫਿਰ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਾਕੀ ਕਬੂਤਰ ਕਬਾਤਰ ਆਪਾਂ ਛੱਡੇ ਆ ਤੇ ਹਲੇ ਕਾਫੀ ਹਾਈਟ 'ਚ ਆ। ਆਹ ਫਿਰਦੀ ਏ, ਬਹੁਤ ਹਾਈਟ 'ਚ ਹਲੇ। ਇੱਦਾਂ ਨਹੀਂ ਦਿਖਣੀ, ਨੀਵੀਂ ਥੋੜ੍ਹੀ ਜਿਹੀ ਆਊਗੀ ਨਾ, ਫੇਰ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਨਾਲੇ ਹਾਲਤ ਵੀ ਦੇਖਿਓ, ਰਾਤ ਵੀ ਜਿੰਨੀ ਹੁਣ ਹਾਈਟ ਤੇ ਹੈ ਨਾ, ਇੰਨੀ ਹਾਈਟ ਤੇ ਰਾਤ ਰਹਿ ਗਈ ਸੀ।
ਬਾਕੀ ਕਬੂਤਰ ਕਬਾਤਰ ਛੱਡੇ ਆ, ਮਾਹੌਲ ਚਾਲ ਬਣਾਉਂਦੇ ਕੋਈ ਨਾ ਕੋਈ। ਚਲੋ ਕੋਈ ਨਹੀਂ, ਨੀਵੇਂ ਆਉਂਦੇ ਤੇ ਫਿਰ ਕੰਟੀਨਿਊ ਕਰਦਾ ਮੈਂ ਵੀਡੀਓ। ਜਿਵੇਂ ਕਬੂਤਰੀ ਨੀਵੀਂ ਆਉਂਦੀ ਐ ਤੇ ਫਿਰ ਦਿਖਾਉਣਾ ਤੁਹਾਨੂੰ। ਲਓ ਜੀ, ਹੁਣ ਆਈ ਐ ਨੀਵੀਂ, ਹੁਣ ਤੁਹਾਨੂੰ ਐਨ ਕਲੀਅਰ ਸ਼ੋ ਹੋਊਗੀ। ਆਹ ਵੇਖੋ। ਹੁਣ ਤਕਰੀਬਨ ਨੀਵੀਂ ਆ ਈ ਗਈ ਐ। ਬੱਚੇ ਬੁੱਚੇ ਵੀ ਬਾਹਰ ਕੱਢ ਰਹੇ ਆ ਨਵੇਂ ਅੱਜ। ਲੈ। ਆ ਗਈ। ਲਓ ਜੀ, ਰਹਿ ਗਈ ਥੋੜ੍ਹੀ ਜਿਹੀ ਨੀਵੀਂ, ਬਸ ਬੈਠਣ ਈ ਵਾਲੀ ਆ। ਨਾਲ ਦਾ ਮੇਰਾ ਕਹਿਣ ਡਿਆ ਸੀ ਵੀ ਨਹੀਂ ਆਈ ਕਬੂਤਰੀ ਕੱਲ੍ਹ ਦੀ, ਜਿਹੜੀ ਰਾਤ ਰਹਿ ਗਈ, ਉਹਨੇ ਨਹੀਂ ਮੁੜਨਾ ਤੇ ਖਤਮ। ਇਹ ਤੜਕੇ ਦਾ ਵੇਖਣ ਡਿਆ, ਕਬੂਤਰੀ ਆਈ ਨਹੀਂ ਆ, ਤੇ ਮੈਨੂੰ ਫੋਨ ਕਰਨ ਡਿਆ ਸੀ, ਕਹਿੰਦਾ ਆਈ ਨਹੀਂ ਕਬੂਤਰੀ। ਤੇ ਹੁਣ ਮੈਂ ਆਇਆ ਛੱਤ ਤੇ, ਤੇ ਮੈਂ ਵੇਖਿਆ ਤੇ ਉੱਪਰ ਐਂ ਬਿੰਦੀ 'ਚ ਉੱਡਣ ਡਈ। ਤੇ ਮੈਂ ਕਿਹਾ, "ਉਸਤਾਦ ਜੀ, ਉਹ ਕਬੂਤਰੀ ਨਹੀਂ ਭੱਜਣ ਵਾਲੀ ਏ।" ਤੇ ਮੈਂ ਕਿਹਾ, "ਉਹ ਆਊਗੀ, ਆਊਗੀ।" ਆ ਗਈ।
ਇਹਦਾ ਤੁਹਾਨੂੰ ਸ਼ੌਂਕ ਵੀ ਕਰਾਊਂਗਾ। ਇਹ ਫੜੀ ਸੀ ਕਬੂਤਰੀ ਅਸੀਂ ਪਿਛਲੀ ਗਰਮੀਆਂ ਫੜੀ ਸੀ ਤੇ ਆਪੇ ਆ ਕੇ ਜਾਲ ਤੇ ਬਹਿ ਗਈ ਸੀ। ਲਓ ਜੀ, ਆ ਗਈ। ਬਸ ਬੈਠਣ ਤੇ ਈ ਆ। ਬੁਰੀ ਹਾਲਤ ਹੋਈ ਪਈ, ਪੱਲੇ ਸੁੱਟੇ ਪਏ ਜੇ। ਚੈੱਕ ਕਰਾਉਣਾ ਤੁਹਾਨੂੰ। ਕੰਡੀਸ਼ਨ ਚੈੱਕ ਕਰ ਲਓ ਇਹਦੀ, ਕਿੱਦਾਂ ਪੱਲੇ ਪੁੱਲੇ ਸੁੱਟੇ ਪਏ। ਵੇਖੋ, ਵਗੀ ਪਈ ਏ ਥੱਲੋਂ। ਔਖਾ ਹੋਇਆ ਪਿਆ ਇਹਦਾ ਕੰਮ। ਆਹ ਕਬੂਤਰੀ ਜੇ। ਪਾਣੀ ਦੀ ਨੋਕ ਲਵਾ ਦਿੰਦੇ ਇਹਨੂੰ। ਬਸ ਪਾਣੀ ਦੀ ਨੋਕ ਲਵਾ ਤੀ ਆ ਬਸ ਮਾੜੀ ਜਿਹੀ।